ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਹਦੇ ਵਿੱਚ ਕੁੜੀਆਂ ਅਤੇ ਜਨਾਨੀ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਲੁਧਿਆਣਾ ਬੱਸ ਸਟੈਂਡ ਦੇ ਬਾਹਰ ਬਣੇ ਹੋਟਲਾਂ ਤੋਂ ਸਾਹਮਣੇ ਆਈਆਂ, ਜਿੱਥੇ ਕਿ ਲਗਾਤਾਰ ਇੱਥੇ ਕੁੜੀਆਂ ਤੇ ਜਨਾਨੀਆਂ ਆਪਣੇ ਗਾਹਕਾਂ ਦਾ ਇੰਤਜ਼ਾਰ ਕਰਦੀਆਂ ਨੇ ਤੇ ਉਹਨਾਂ ਤੋਂ ਚੰਗੇ ਪੈਸੇ ਬਟੋਰਦੀਆਂ ਨੇ ਤੇ ਲੋਕ ਪਰੇਸ਼ਾਨ ਨੇ, ਜਿਸ ਦੀ ਵੀਡੀਓ ਬਣਾ ਕੇ ਵਾਇਰਲ ਕੀਤੀ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਬੱਸ ਸਟੈਂਡ ਦੇ ਨਜ਼ਦੀਕ ਬਣੇ ਹੋਟਲਾਂ ਦੇ ਬਾਹਰ ਖੜੀਆਂ ਲੜਕੀਆਂ ਜਿਹੜੇ ਕਿ ਬੰਦਿਆਂ ਦਾ ਇੰਤਜ਼ਾਰ ਕਰਦੇ ਨੇ, ਇਸ ਕਰਕੇ ਦੁਕਾਨਦਾਰ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਕੁੜੀਆਂ ਤੇ ਜਨਾਨੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ ਤੇ ਹੋਟਲ ਦੇ ਵਿੱਚ ਗਲਤ ਧੰਦੇ ਚੱਲਦੇ ਨੇ।
ਹਾਂ, ਆਇਆ।
ਇਹ ਸੱਚ ਹੈ। ਇਹ ਕੁੜੀਆਂ ਦੇ ਖੜ ਜਾਂਦੀਆਂ ਆ ਕੇ, ਤੰਗ ਕਰਦੀਆਂ ਸਾਰਿਆਂ ਨੂੰ, ਇੱਧਰ ਉੱਧਰ ਮੁੰਡੇ ਲੈਂਦੀਆਂ ਨਾਲ।
ਆਇਆ। ਅੱਛਾ, ਤੇ ਕਿੰਨੇ ਕੁ ਸਮੇਂ ਤੋਂ ਇਹ ਕੰਮ ਚੱਲ ਰਿਹਾ ਸਰ ਇੱਥੇ?
ਇਹ ਤਾਂ ਹੋ ਗਏ ਕਈ ਸਾਲ ਹੋ ਗਏ,
ਇੱਧਰ ਆਇਓ। ਕੀ ਇਹ?
ਕਈ ਸਾਲ ਹੋ ਗਏ ਕੰਮ ਚੱਲਦਿਆਂ ਨੂੰ।
ਤੇ ਕੋਈ ਕਦੇ ਕੰਪਲੇਂਟ ਨਹੀਂ ਕੀਤੀ?
ਕੰਪਲੇਂਟ ਕਿਹਨੂੰ ਕਰਨੀ ਹੈ?
ਹਾਂ।
ਸਾਰੇ ਪਾਸੇ ਪੈਸਾ ਚੱਲਦਾ, ਕੰਪਲੇਂਟ ਕਿਹਨੂੰ ਕਰੀਏ?
ਆਇਆ, ਕਦੇ ਲੱਗਦਾ ਵੀ ਲੋਕਾਂ ਨੂੰ ਸਾਹਮਣੇ ਰਿਹਾਇਸ਼ ਹੈ ਮੁਹੱਲੇ ਦੀ, ਕਬੀਲਦਾਰੀਆਂ ਨੇ ਲੋਕਾਂ ਦੀ।
ਮਹੱਲੇ ਵਾਲੇ ਵੀ ਲਿਖ ਕੇ ਦੇ ਚੁੱਕੇ, ਕਈ ਵਾਰ ਸੀਪੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ, ਲਿਖ ਕੇ ਥਾਣੇ ਵੀ ਲਿਖ ਕੇ ਦੇ ਚੁੱਕੇ ਆ।
ਇਹ ਕਿੰਨੇ ਸਮੇਂ ਤੋਂ ਕੁੜੀਆਂ ਖੜ ਰਹੀਆਂ, 12 ਕੁੜੀਆਂ?
ਨੂੰ 7-8 ਸਾਲ ਤਾਂ ਮੈਨੂੰ ਦੇਖਦੇ ਹੋ ਗਏ ਇੱਥੇ।
ਆਇਆ, ਕਿੰਨੇ ਹੋਟਲ ਲਗਭਗ ਕਿੰਨੇ ਗਏ ਲੋਕਾਂ ਦੇ ਇੱਥੇ?
ਇੱਥੇ ਸਾਰੇ ਹੋਟਲ ਹੀ ਚੱਲਦਾ ਕੰਮ, ਸਾਰੇ ਹੋਟਲਾਂ 'ਚ।
ਆਇਆ, ਇੱਕ ਬਿਲਕੁਲ ਤੁਸੀਂ ਨਾ ਕੋਈ ਬਿਲਡਿੰਗ ਬਾਰੇ ਤੁਸੀਂ ਕਹਿ ਰਹੇ ਸੀ।
ਆਹ ਬਿਲਡਿੰਗ ਸਾਰੀ ਖਾਲੀ ਪਈ ਹੈ, ਦੇਖੋ।
ਹਾਂ,
ਇਹਦੇ ਵਿੱਚ ਉਹਨਾਂ ਨੇ ਸਕੂਲ ਸ਼ੁਰੂ ਕੀਤਾ ਸੀਗਾ, ਬੱਚਿਆਂ ਦੀ ਟ੍ਰੇਨਿੰਗ ਦਿੰਦੇ ਸੀ, ਬੱਚਿਆਂ ਨੂੰ ਇੰਗਲਿਸ਼ ਵਗੈਰਾ ਸਿਖਾਉਂਦੇ ਸੀ ਸਾਰਾ।
ਕਿਹਨਾਂ ਨੇ ਸਕੂਲ ਸ਼ੁਰੂ ਕੀਤਾ? ਆਇਆ,
ਉਹ ਬੰਦ ਪਿਆ ਸਾਰਾ, ਉਹ ਦੇਖਦੇ ਸਾਰਾ ਦਿਨ ਇਹੀ ਧੰਦਾ ਚੱਲਦਾ ਪਿਆ, ਬੁਰਾ ਹਾਲ ਹੈ ਇੱਥੇ
ਤੇ ਲੱਗਦਾ ਵੀ ਬੱਚਿਆਂ ਤੇ ਗਲਤ ਅਸਰ ਜਾ ਰਿਹਾ ਸੀ।
ਬਿਲਕੁਲ। ਅਸੀਂ ਉਹ ਛੱਡ ਕੇ ਚਲੇ ਗਏ ਉਹ।
ਛੱਡ ਕੇ ਚਲੇ ਗਏ, ਪੂਰੀ ਬਿਲਡਿੰਗ ਕਰੋੜਾਂ ਦੀ ਬਿਲਡਿੰਗ ਬੇਕਾਰ ਹੋ ਗਈ।
ਹਾਂ, ਖਾਲੀ ਵੀ ਬਿਲਡਿੰਗ ਦੇਖੋ।
ਲੱਗ ਰਿਹਾ ਵੀ ਬੱਚਿਆਂ ਨੂੰ ਗਲਤ ਟ੍ਰੇਨਿੰਗ ਮਿਲ ਰਹੀ ਸੀ ਇੱਥੋਂ।
ਇੱਥੋਂ ਬੱਚੇ ਬਾਹਰ ਦੇਖਦੇ ਸੀ ਸਾਰਾ ਦਿਨ, ਬੱਚੇ ਬਾਹਰ ਦੇਖਦੇ ਸੀ, ਬਾਹਰ ਇਹ ਕੀ ਹੁੰਦਾ ਪਿਆ ਸਾਹਮਣੇ।
ਹੈ? ਅੱਛਾ, ਬੱਚੇ ਇੱਥੋਂ ਫੋਰਨ ਦੀ ਟ੍ਰੇਨਿੰਗ ਲੈਣ ਵਾਸਤੇ ਆਉਂਦੇ ਸੀ ਬੱਚੇ।
ਬੱਚੇ ਇੱਥੋਂ ਟ੍ਰੇਨਿੰਗ ਲੈਂਦੇ ਸੀ ਆ ਕੇ, ਫਰੈਂਚ ਸਿੱਖਦੇ ਸੀਗੇ, ਇੰਗਲਿਸ਼ ਸਿੱਖਦੇ ਸੀਗੇ ਤੇ ਬੜਾ ਅੱਛਾ ਸਕੂਲ ਸੀ, ਸਕੂਲਿੰਗ ਬੜੀ ਵਧੀਆ ਹੁੰਦੀ ਸੀ ਉੱਥੇ।
ਠੀਕ ਹੈ,
ਉਹ ਸਾਰਾ ਕੁਝ ਖਰਾਬ ਕਰਤਾ।
ਤੇ ਲੱਗਦਾ ਵੀ ਬੱਚਿਆਂ ਨੂੰ ਗਲਤ ਅਸਰ ਨਜ਼ਰ ਆ ਰਿਹਾ ਸੀ ਇੱਥੇ।
ਉਹ ਇਹੀ ਸੀਗਾ ਸਾਰਾ ਕੁਝ, ਬੱਚੇ ਖਰਾਬ ਹੋ ਰਹੇ ਸੀ ਇਹਨਾਂ ਦੇ ਵੀ।
ਠੀਕ ਹੈ।
ਪਤਾ ਕੀ, ਇੱਥੇ ਹੁਣ ਕੋਈ ਸਵਾਰੀ ਖੜੀ ਹੁੰਦੀ ਹੈ, ਆਪਸ ਵਿੱਚ ਲੜ ਪੈਂਦੇ ਕਈ ਵਾਰੀ ਵਿੱਚ। ਫਿਰ ਇਹਨਾਂ ਨੇ ਇਹ ਥੋੜ੍ਹੀ ਵੇਖਣਾ ਵੀ ਜਾਂ ਕਿਸੇ ਦੀ ਧੀ ਭੈਣ ਖੜੀ ਆ, ਫਿਰ ਗਾਲੋ ਗਾਲੀ ਹੋ ਜਾਂਦੇ ਆ, ਇੱਕ ਦੂਜੇ ਨੂੰ ਉੱਚੀ ਉੱਚੀ ਗਾਲਾਂ ਕੱਢਦੇ ਗੰਦੀਆਂ। ਅਸੀਂ ਸਮਝਾਉਂਦੇ ਵੀ ਆ ਇੱਥੇ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਇੱਥੇ ਇਹ ਕੰਮ ਨਹੀਂ ਕਰੀਦਾ ਹੁੰਦਾ, ਵੀ ਗਾਲਾਂ ਨਾ ਕੱਢੋ, ਵੀ ਆਪਦਾ ਪਾਸੇ ਆਸੇ ਹੋ ਜਾਓ, ਪਰ ਕੋਈ ਐਡਾ ਹੈ ਨਹੀਂ, ਨਾ ਪ੍ਰਸ਼ਾਸਨ ਧਿਆਨ ਦਿੰਦਾ ਇਹ 'ਚ।
ਵੀ ਅਸੀਂ ਆਪ ਆ ਮਾੜਾ ਮੋੜ ਜੇ ਹਟਾ ਦਈਏ ਇਹਨਾਂ ਨੂੰ, ਕਈ ਵਾਰੀ ਗਾਲਾਂ ਗੁਲਾਂ ਕੱਢਦੇ ਬਹੁਤ ਗੰਦੀਆਂ।
ਅੱਛਾ ਭਾਜੀ, ਕਿੰਨੇ ਕੁ ਕੁੜੀਆਂ ਦਾ ਗੈਂਗ ਹੈ ਇੱਥੇ?
ਗੈਂਗ ਤਾਂ ਬਾਈ ਜਿੰਨਿਆਂ ਕਹਿ ਲਓ ਘੱਟ ਹੀ ਆ ਵੀਰੇ। ਇਹ ਜੇ ਗੈਂਗ ਦਾ ਪਤਾ ਕਰਨਾ ਫਿਰ ਰਾਤ ਨੂੰ ਪਤਾ ਹੋ ਵੀ 8 9:30 ਤੋਂ ਬਾਅਦ ਆਓ ਵੀ ਪੂਰਾ ਪੂਰਾ ਜ਼ਿਆਦੇ ਆ।
ਆਇਆ ਰਾਤ ਨੂੰ ਵੀ ਕਹਿੰਦੇ ਪੂਰਾ ਕਦਰ ਮਚਾਉਂਦੇ। ਤੇ
ਰੋਜ਼ ਮੰਨ ਲਾ ਗਾਲੀ ਗਲੋਚ ਵਾਲਾ ਕੰਮ ਤਾਂ ਇਹਨਾਂ ਨੂੰ ਆਮ ਹੀ ਨਾਰਮਲੀ ਗੱਲ ਆ।
ਭਾਜੀ, ਪੁਲਿਸ ਨਹੀਂ ਆਉਂਦੀ ਇੱਥੇ? 5 ਨੰਬਰ ਥਾਣਾ ਪੈਂਦਾ ਏਰੀਆ 'ਚ।
ਪੁਲਿਸ ਵੀ ਬਾਈ ਹੁਣ ਗੇੜੇ ਮਾਰਦੇ, ਜਦੋਂ ਮੁਲਾਜ਼ਮ ਆਉਂਦੇ ਉਦੋਂ ਭੱਜ ਜਾਂਦੇ ਆ।
ਆਇਆ
ਇਹ ਨਹੀਂ ਗੱਲ ਮੁਲਾਜ਼ਮ ਗੇੜੇ ਨਹੀਂ ਮਾਰਦੇ, ਪੁਲਿਸ ਆਉਂਦੀ ਆ, ਗੇੜੇ ਮਾਰਦੀ ਆ ਤੇ ਉਦੋਂ ਭੱਜ ਜਾਂਦੇ ਵੇਖ ਕੇ ਇਹਨਾਂ ਨੂੰ ਪਤਾ, ਤੇ ਉਸ ਤੋਂ ਬਾਅਦ ਫੇਰ ਉਹੀ ਕੰਮ ਆ।
ਇੱਥੇ ਬੜਾ ਜ਼ਿਆਦਾ ਗੰਦ ਹੈ ਜੀ।
ਕਿਹੜੀ ਜਗ੍ਹਾ ਹੈ ਤੁਸੀਂ ਖੜੇ ਹੋ?
ਇਹ ਜਵਲਾ ਜੱਟ ਪਾਰਕ, ਆਪਣੇ ਮਿੰਨੀ ਮਹਿਲ ਅੱਡਾ ਬੱਸ ਸਟੈਂਡ।
ਆਇਆ
ਇੱਥੋਂ ਗੱਡੀਆਂ ਤੁਰਦੀਆਂ ਨੇ, ਸਾਰੀਆਂ ਸਵਾਰੀਆਂ ਇੱਥੋਂ ਚੜ੍ਹਦੀਆਂ ਨੇ। ਇਹ
ਲੱਗਦਾ ਵੀ ਰਾਤ ਨੂੰ ਇੱਥੇ ਨਸ਼ੇ ਦੀਆਂ ਆਦੀਆਂ ਕੁੜੀਆਂ।
ਮੈਂ ਕਿਹਾ ਜੀ, ਇੱਥੇ ਤਾਂ ਤੁਹਾਡੇ ਸਾਹਮਣੇ ਦਿਨੇ ਵੀ ਤੁਰੀਆਂ ਫਿਰਦੀਆਂ, ਰਾਤ ਨੂੰ ਤਾਂ ਬਾਹਲੀ ਜ਼ਿਆਦਾ ਨਫਰੀ ਵੱਧ ਜਾਂਦੀ ਇਹਨਾਂ ਦੀ।
ਆਇਆ ਕਿੰਨੀਆਂ ਕੁ ਕੁੜੀਆਂ ਦਾ ਗੈਂਗ ਆ ਭਾਜੀ ਇਹ ਇੱਥੋਂ ਬੱਸ ਸਟੈਂਡ ਦੇ ਵਿੱਚ?
15-20 ਤਾਂ ਅਸੀਂ ਰੋਜ਼ ਦੇਖਦੇ ਹਾਂ,
ਆਇਆ ਤੇ ਰਾਤ ਨੂੰ ਜ਼ਿਆਦਾ ਆ ਜਾਂਦੀਆਂ ਨੇ?
ਰਾਤ ਨੂੰ ਤਾਂ ਬੜਾ ਜ਼ਿਆਦਾ ਹੋ ਜਾਂਦਾ।
ਕੋਈ ਪੁਲਿਸ ਕੋਈ ਕਾਰਵਾਈ ਕਰਦੀ ਨਹੀਂ?
ਪੁਲਿਸ ਵਾਲੇ ਬਾਈ ਕੁਛ ਨਹੀਂ ਕਰਦੇ। ਉਹ ਤਾਂ ਜੋ ਕਿ ਵੀ ਮੈਂ ਇੱਥੇ ਮੁਲਾਜ਼ਮ ਨੂੰ ਇੱਕ ਨੂੰ ਕਿਹਾ, ਉਹ ਕਹਿੰਦਾ ਲੀੜੇ ਪਾੜ ਕੇ ਸਾਡੇ ਦੁਆਲੇ ਹੋ ਜਾਣਗੇ, ਅਸੀਂ ਕਰੀਏ
ਅੱਛਾ, ਕੀ ਕਹਿੰਦੇ ਤਾਂ ਵੀ ਆਪ ਫੜ ਕੇ ਲਿਆ ਕੇ ਦਿਓ ਸਾਨੂੰ?
ਹੈ।
ਕਹਿੰਦੇ ਫੜ ਕੇ ਲਿਆ ਕੇ ਦਿਓ।
ਹਾਂ, ਉਹ ਆਉਂਦੇ ਨੇ ਕਿਤੋਂ ਮਾੜਾ ਮੋਟਾ ਘੂਰਦੇ ਆਸੇ ਪਾਸੇ ਹੋ ਜਾਂਦੇ, ਉਸ ਤੋਂ ਬਾਅਦ ਬਸ ਉਹ ਫਿਰ ਉੱਥੇ ਉਹੀ।
ਆਇਆ ਸਮੇਂ ਤੋਂ ਇਹ ਹੋਟਲ ਚੱਲ ਰਹੇ ਨੇ, ਔਰ ਕੀ ਕਹਿਣਾ ਚਾਹੋਗੇ?
ਹੋਟਲ ਤਾਂ ਜੀ ਇਹ 7-8 ਸਾਲ ਤੋਂ ਜ਼ਿਆਦਾ ਪੋਪੂਲਰ ਹੋ ਚੁੱਕੇ ਨੇ।
ਹਾਂ
ਰੈਜ਼ੀਡੈਂਸ ਏਰੀਆ ਵੀ ਆ, ਬਿਜ਼ਨਸ ਏਰੀਆ ਵੀ ਆ। ਦੇਖੋ, ਟਰੈਵਲ ਏਜੰਸੀ ਦੀ ਦੁਕਾਨਾਂ ਨੇ ਸਾਰੀਆਂ।
ਹਾਂ
ਹੁਣ ਜੇ ਕੋਈ ਕਲਾਇੰਟ ਵੀ ਆਉਂਦਾ ਤੇ ਉਹ ਵੀ ਸ਼ਰਮ ਥੋੜ੍ਹਾ ਹੁੰਦੀ ਆਪ ਨੂੰ ਵੀ ਹੁੰਦੀ ਹੈ ਕਿ ਦਫ਼ਤਰ ਕਿਹੜੀ ਜਗ੍ਹਾ 'ਤੇ ਹੈ, ਅਤੇ ਹੈ ਤਾਂ ਬਿਜ਼ਨਸ ਸੈਂਟਰ ਸੀਗਾ।
ਸਰ, ਦੇਖਿਆ ਜਾਵੇ ਕਈ ਵਾਰ ਮੈਨੂੰ ਇਹ ਦੇਖਣ ਨੂੰ ਹੋਇਆ, ਸਾਡੇ ਨਾਲ ਵੀ ਬੀਤਿਆ ਇੱਦਾਂ, ਜਿੱਦਾਂ ਕੋਈ ਤੁਹਾਡਾ ਕਸਟਮਰ ਆ ਗਿਆ, ਕੋਈ ਕੁੜੀ ਬਾਰੀ ਖੜਦੀ, ਉਹਨੂੰ ਕਹਿ ਦਿੰਦੀਆਂ ਕੁੜੀਆਂ ਹਾਂਜੀ ਚੱਲੀਏ।
ਡੈਫੀਨੇਟਲੀ ਜੀ ਹੁੰਦਾ ਜੀ, ਇਹੀ ਕੁਛ ਹੁੰਦਾ ਜੀ ਇੱਥੇ,
ਹਾਂ, ਕੀ ਕਹਿੰਦੇ ਨੇ ਉਹਨੂੰ ਵੀ ਚੱਲੀਏ?
ਬੜਾ ਕੁਛ ਹੁੰਦਾ ਜੀ ਹੁਣ।
ਆਇਆ।
ਕਹਿ ਦੇਖਿਆ ਜਾਵੇ ਤਾਂ ਦੇਹ ਵਪਾਰ ਦਾ ਧੰਦਾ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਚੰਦ ਪੈਸਿਆਂ ਦੇ ਖਾਤਰ ਜਨਾਨੀਆਂ ਦੇ ਵੱਲੋਂ ਆਪਣੇ ਜਿਸਮ ਵੇਚੇ ਜਾਂਦੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।